ਅਸੀਂ ਕੰਪਲੇਂਟ ਕਰਦੇ ਉਹਦੇ ਉਹਦੇ ਤੇ ਕੋਈ ਐਕਸ਼ਨ ਲੈਣਾ ਨਹੀਂ ਲੈਣਾ ਉਹ ਇਲੈਕਸ਼ਨ ਕਮਿਸ਼ਨ ਦੇਖੇ ਅੱਜ ਲੋਕਾਂ ਦੀ ਕਚਹਿਰੀ ਚ ਹੈ ਲੋਕ ਉੱਥੇ ਜਦੋਂ ਬੈਲਟ ਮਸ਼ੀਨ ਤੇ ਆਣਗੇ ਉਹਦਾ ਜਵਾਬ ਦੇਣਗੇ ਅੱਜ ਜੇਕਰ ਕਿਸੇ ਤੇ ਕੋਈ ਤੁਹਾਡਾ ਤੁਸੀਂ ਬਾਰ-ਬਾਰ ਕਹਿ ਰਹੇ ਸੀਗੇ ਕਿ ਪੋਲਿੰਗ ਬੂਥ ਉੱਤੇ ਵੀ ਤੱਕੇਸ਼ਾਈ ਹੋ ਸਕਦੀ ਹੈ ਜੇ ਹੋਏਗੀ ਅਸੀਂ ਖੜੇ ਆ ਕੇ ਇਸ ਤਰੀਕੇ ਦੇ ਨਾਲ ਤੱਕੇ ਦਾ ਹਰ ਸਾਹਮਣਾ ਕਰਨ ਲਈ ਤਿਆਰ ਖੜੇ ਹਾਂ ਤੱਕੇ ਦਾ ਜਵਾਬ ਬਿਲਕੁਲ ਦਿੱਤਾ ਜਾਏਗਾ ਤੱਕਾ ਤੱਕਾ ਨਹੀਂ ਬਿਲਕੁਲ ਸੈਂਡ ਕੀਤਾ ਜਾਏ ਪਿਆਰ ਨਾਲ ਜਿੱਥੇ ਜਿੱਥੇ ਤੱਕਾ ਹੋਏਗਾ ਜਿਸ ਤਰੀਕੇ ਦਾ ਤੱਕਾ ਹੋਏਗਾ ਉਸ ਤਰੀਕੇ ਦਾ ਹੀ ਜਵਾਬ ਆਏਗਾ ਅੱరే ਇਲੈਕਸ਼ਨ ਕਿੰਨੀ ਟਫ ਰਹੀਏ ਅਗਰ ਜ਼ਿਕਰ ਕਰਿਆ ਜਾਵੇ ਹੁੰਦਾ ਇਲੈਕਸ਼ਨ ਸਾਰੇ ਟਫੀ ਹੁੰਦੇ ਆ ਜਿਮਨੀ ਚੋਣ ਦੇ ਵਿੱਚ ਕਹਿੰਦੇ ਸਰਕਾਰਾਂ ਦਾ ਬਹੁਤ ਜ਼ੋਰ ਲੱਗਦਾ ਹੈ ਸਰਕਾਰ ਸਰਕਾਰ ਤਾਂ ਇਹ ਕਹਿੰਦੀ ਸੀਗੀ ਜਦੋਂ ਬਣੀ ਸੀਗੀ ਵੀ ਅਸੀਂ ਇੰਨੇ ਕੰਮ ਕਰਾਂਗੇ ਸਾਨੂੰ ਵੋਟ ਮੰਗਣ ਦੀ ਜ਼ਰੂਰਤ ਨਹੀਂ ਪੈਗੀ ਤੇ ਹੁਣ ਵੋਟ ਮੰਗਣ ਦੀ ਜਗਾ ਖੋਣ ਲੱਗੇ ਹੋਏ ਐ ਐਦਾਂ ਸਰਕਾਰਾਂ ਦਾ ਕੰਮ ਕਰਨਾ ਦੱਸਦਾ ਵੀ ਉਹਨਾਂ ਦਾ ਦਿਵਾਲੀਆਪਨ ਹੈ। ਕੰਮ ਕੋਈ ਕੀਤਾ ਨਹੀਂ। ਇਸ ਕਰਕੇ ਲੋਗਾ ਤੋਂ ਵੋਟ ਖੋਈ ਕੋਈ ਜਾ ਰਹੀ ਹੈ। ਇਲੈਕਸ਼ਨ ਜਿੱਤੇ ਨਹੀਂ ਜਾ ਰਹੇ। ਕੋਸ਼ਿਸ਼ ਹੋ ਰਹੀ ਹੈ ਇਲੈਕਸ਼ਨ ਲੁੱਟਣ ਦੀ। ਲੁੱਟੇ ਨਹੀਂ ਜਾਣਗੇ। ਇੱਥੇ ਜਾਗਦੀ ਜ਼ਮੀਰ ਵਾਲੇ ਲੋਕ ਨੇ ਪੰਜਾਬ ਦੇ ਔਰ ਖਾਸ ਤੌਰ ਤੇ ਲੁਧਿਆਣੇ ਦੇ ਤੇ ਵੈਲਟ ਮਸ਼ੀਨ ਚ ਜਵਾਬ ਦੇਣਾ ਅਸ਼ੀਬ ਐਮਸੀ ਤੋਂ ਲੈ ਕੇ ਮੰਤਰੀ ਤੱਕ ਸਫ਼ਰ ਤੱਕ ਰਿਹਾ ਇਸ ਹਾਲੇ ਤੂੰ ਅੱਜ ਆਸਾਂ ਉਮੀਦਾਂ ਕਿੰਨੀਆਂ ਨੇ ਉਹ ਵੀ ਬਾਈਪੋਲ ਇਲੈਕਸ਼ਨ ਕਿਉਂਕਿ ਇਹ ਸਾਨੂੰ ਸੈਮੀਫਾਈਨਲ ਇਹ ਸੈਮੀਫਾਈਨਲ ਹੈ ਕੀ ਹੈ ਤੁਸੀਂ ਜਾਣੋ ਇਹ ਇਲੈਕਸ਼ਨ ਹੈ ਇਹ じゃ ਇਲੈਕਸ਼ਨ ਹੈ ਰਿਫਰੈਂਡਮ ਹੈ ਸਰਕਾਰ ਦੀ ਗੁਜ਼ਾਰ ਕਾਰਗੁਜ਼ਾਰੀ ਦੇ ਉੱਤੇ ਅੱਜ ਲੋਕ ਆਪਣਾ ਫੈਸਲਾ ਦੇਣਗੇ ਤੇ ਭਰੂਤ ਕੁਛ ਆਸ਼ੂ ਸਾਡੇ ਨਾਲ ਲੱਗੇ ਨੇ ਇਸ ਵੇਲੇ ਤੁਸੀਂ ਕੋਈ ਦੇਖ ਸਕਦੇ ਅਸੀਂ ਕੰਪਲੇਂਟ ਕਰਤੀ ਉਹਦੇ ਉਹਦੇ ਤੇ ਕੋਈ ਐਕਸ਼ਨ ਲੈਣਾ ਨਹੀਂ ਲੈਣਾ ਉਹ ਇਲੈਕਸ਼ਨ ਕਮਿਸ਼ਨ ਦੇਖੇ ਅੱਜ ਲੋਕਾਂ ਦੀ ਕਚਹਿਰੀ ਚ ਹੈ ਲੋਕ ਉੱਥੇ ਜਦੋਂ ਬੈਲਟ ਮਸ਼ੀਨ ਤੇ ਆਣਗੇ ਉਦੋਂ ਜਵਾਬ ਦੇਣਗੇ ਅੱਜ ਜੇਕਰ ਕਿਸੇ ਤਿੱਕੇ ਕੋਈ ਤੁਹਾਡਾ ਤੁਸੀਂ ਬਾਰ ਬਾਰ ਕਹਿ ਰਹੇ ਸੀਗੇ ਕਿ ਪੋਲਿੰਗ ਬੂਥ ਉੱਤੇ ਵੀ ਤੱਕੇਸ਼ਾਈ ਹੋ ਸਕਦੀ ਹੈ ਜੇ ਹੋਏਗੀ ਅਸੀਂ ਖੜੇ ਆ ਕੇ ਇਸ ਤਰੀਕੇ ਦੇ ਨਾਲ ਤੱਕੇ ਦਾ ਹਰ ਸਾਹਮਣਾ ਕਰਨ ਲਈ ਤਿਆਰ ਖੜੇ ਤੱਕੇ ਦਾ ਜਵਾਬ ਬਿਲਕੁਲ ਦਿੱਤਾ ਜਾਏਗਾ ਤੱਕਾ ਤੱਕਾ ਨਹੀਂ ਬਿਲਕੁਲ ਸੈਂਡ ਕੀਤਾ ਜਾਏਗਾ ਪਿਆਰ ਨਾਲ ਜਿੱਥੇ ਜਿੱਥੇ ਤੱਕਾ ਹੋਏਗਾ ਜਿਸ ਤਰੀਕੇ ਦਾ ਤੱਕਾ ਹੋਏਗਾ ਉਸ ਤਰੀਕੇ ਦਾ ਹੀ ਜਵਾਬ ਆਏਗਾ ਅੱਜ ਇਹ ਇਲੈਕਸ਼ਨ ਕਿੰਨੀ ਟਫ ਰਹੀ ਹੈ ਅਗਰ ਜ਼ਿਕਰ ਕਰਿਆ ਜਾਵੇ ਹੋਵੇ ਤਾਂ ਇਲੈਕਸ਼ਨ ਸਾਰੇ ਟਫੀ ਹੁੰਦੇ ਆ ਜਿਮਣੀ ਚੋਣ ਦੇ ਵਿੱਚ ਕਹਿੰਦੇ ਸਰਕਾਰਾਂ ਦਾ ਬਹੁਤ ਜ਼ੋਰ ਲੱਗਦਾ ਹੈ ਬਹੁਤ ਜ਼ੋਰ ਰਹਿੰਦਾ ਹੈ ਸਰਕਾਰ ਸਰਕਾਰ ਤਾਂ ਇਹ ਕਹਿੰਦੀ ਸੀਗੀ ਜਦੋਂ ਬਣੀ ਸੀਗੀ ਵੀ ਅਸੀਂ ਇੰਨੇ ਕੰਮ ਕਰਾਂਗੇ ਸਾਨੂੰ ਵੋਟ ਮੰਗਣ ਦੀ ਜ਼ਰੂਰਤ ਨਹੀਂ ਪੈਗੀ ਤੇ ਹੁਣ ਵੋਟ ਮੰਗਣ ਦੀ ਜਗ੍ਹਾ ਖੋਣ ਲੱਗੇ ਹੋਏ ਆ ਐਦਾਂ ਸਰਕਾਰਾਂ ਦਾ ਕੰਮ ਕਰਨਾ ਦੱਸਦਾ ਵੀ ਉਹਨਾਂ ਦਾ ਦਿਵਾਲੀ ਆਪਨ ਹੈ ਕੰਮ ਕੋਈ ਕੀਤਾ ਨਹੀਂ ਇਸ ਕਰਕੇ ਲੋਗਾ ਤੋਂ ਵੋਟ ਖੋਈ ਕੋਈ ਜਾ ਰਹੀ ਹੈ ਇਲੈਕਸ਼ਨ ਜਿੱਤੇ ਨਹੀਂ ਜਾ ਰਹੇ ਕੋਸ਼ਿਸ਼ ਹੋ ਰਹੀ ਹੈ ਇਲੈਕਸ਼ਨ ਲੁੱਟਣ ਦੀ ਲੁੱਟੇ ਨਹੀਂ ਜਾਣਗੇ ਇਥੇ ਜਾਗਦੀ ਜ਼ਮੀਰ ਵਾਲੇ ਲੋਕ ਨੇ ਪੰਜਾਬ ਦੇ ਔਰ ਖਾਸ ਤੌਰ ਤੇ ਲੁਧਿਆਣੇ ਦੇ